Sukhbir Singh Badal ਨੂੰ ਲੈ ਕੇ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੇ ਇੱਕ ਉਦਘਾਟਨ ਵੀ ਕੀਤਾ ਜਿਹੜਾ ਕਿ ਹਲਵਾਰਾ ਏਅਰਪੋਰਟ ਦਾ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਹੜੇ ਲੋਕਾਂ ਨੂੰ ਇਹ ਲੱਗਦਾ ਹੋਵੇ ਕਿ ਬਜਟ ਦੇ ਵਿੱਚ ਪੰਜਾਬ ਪ੍ਰਤੀ ਕੁਝ ਵੀ ਨਹੀਂ ਆਇਆ, ਯਾਨੀ ਹਰਪਾਲ ਸਿੰਘ ਚੀਮਾ ਪੰਜਾਬ ਦੀ ਸਰਕਾਰ ਦੇ ਇੱਕ ਗ੍ਰਹਿ ਮੰਤਰੀ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਪੰਜਾਬ ਪ੍ਰਤੀ ਕੇਂਦਰ ਦੇ ਬਜਟ ਦੇ ਵਿੱਚ ਕੁਝ ਵੀ ਨਹੀਂ ਹੈਗਾ। ਪਰ ਵਿਰੋਧੀ ਧਿਰਾਂ ਨੇ ਵੀ ਬਹੁਤ ਸਾਰਾ ਕਿਹਾ। ਪਰ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਉਹ ਖਬਰ, ਪ੍ਰਧਾਨ ਮੰਤਰੀ ਦੇ ਮੂੰਹੋਂ ਤੁਹਾਨੂੰ ਇੱਕ ਬਿਆਨ ਸੁਣਾਉਣ ਜਾ ਰਿਹਾ ਮੈਂ। ਅੱਜ ਦਾ ਹੀ ਬਿਆਨ ਹੈ, ਬਿਲਕੁਲ ਠੀਕ ਇੱਕ ਘੰਟਾ ਪਹਿਲਾਂ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਿਆਨ ਦੇ ਦਿੱਤਾ ਹੈ। ਉਸ ਬਿਆਨ ਨੇ ਸਾਡੇ ਪੰਜਾਬ ਦੇ ਲੋਕਾਂ ਪ੍ਰਤੀ ਕੀ ਕੁਝ ਉਸ ਦੇ ਵਿੱਚ ਹੈ ਔਰ ਕਿਹੜੇ-ਕਿਹੜੇ ਲੋਕਾਂ ਲਈ ਹੈ, ਬਹੁਤ ਸਾਰੇ ਲੋਕਾਂ ਲਈ ਹੈ, ਪਰ ਮੈਂ ਤੁਹਾਨੂੰ ਉਹ ਬਿਆਨ ਸੁਣਾਉਣ ਜਾ ਰਿਹਾ ਔਰ ਉਸ ਦੇ ਉੱਤੇ ਅੰਕੜੇ ਸੱਚ ਸਾਬਤ ਕਰਨ ਜਾ ਰਿਹਾ ਕਿ ਵਾਕਈ ਇਹ ਗੱਲ ਸੱਚ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ, ਔਰ ਹੁਣ ਉਹਨਾਂ ਦੇ ਉੱਤੇ ਬਾਰ-ਬਾਰ ਆਖਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅੱਖ ਪੈਣੀ ਕਿਉਂ ਰਹਿੰਦੀ ਹੈ? ਪੈਣੀ ਨਜ਼ਰ ਇਸ ਕਰਕੇ ਰਹਿੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਅੱਜ ਕੱਲ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੀ ਸਰਕਾਰ ਵੱਲੋਂ ਚਲਾਇਆ ਗਿਆ। ਮੈਂ ਦੋਵੇਂ ਖਬਰਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀਆਂ ਕਰੂੰਗਾ। ਪੰਜਾਬ ਦੀ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਐਕਸ਼ਨ ਗੈਂਗਸਟਰਾਂ ਵਿਰੁੱਧ ਚਲਾਇਆ ਗਿਆ ਔਰ ਬਹੁਤ ਵੱਡਾ ਐਕਸ਼ਨ ਇੱਕ ਨਸ਼ਿਆਂ ਦੇ ਵਿਰੁੱਧ ਵੀ ਚਲਾਇਆ ਗਿਆ। ਪਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਸਰਕਾਰ ਦੀ ਪੱਟੀ ਮੇਸ ਕਰਨ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਹੁਣ ਗੈਂਗਸਟਰਾਂ ਦੇ ਵਿਰੁੱਧ ਇੱਕ ਐਕਸ਼ਨ ਡੀਜੀਪੀ ਗੌਰਵ ਯਾਦਵ ਨੇ ਵੀ ਕਈ ਵਾਰ ਬਿਆਨ ਦੇ ਦਿੱਤਾ, ਪੁਲਿਸ ਦੇ ਮੁਖੀ ਨੇ ਉਹ, ਜਿਹੜਾ ਕਿ ਪੰਜਾਬ ਦੀ ਪੁਲਿਸ ਹੈ ਨਾ, ਉਹ ਪੂਰੀ ਪੰਜਾਬ ਭਰ ਦੀ ਪੁਲਿਸ ਦੇ ਮੁਖੀ ਨੇ ਗੌਰਵ ਯਾਦਵ ਡੀਜੀਪੀ, ਤਾਂ ਉਹਨਾਂ ਨੇ ਵੀ ਬਿਆਨ ਦਿੱਤਾ, ਕਹਿੰਦੇ ਜੀ ਅਸੀਂ ਗੈਂਗਸਟਰਾਂ ਦੇ ਵਿਰੁੱਧ ਇੱਕ ਐਕਸ਼ਨ ਕੀਤਾ, ਸੱਠ ਗੈਂਗਸਟਰ ਤਾਂ ਉਹ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਬਾਕੀ ਸਾਡੇ ਪੰਜਾਬ ਨੂੰ, ਸਾਡੀ ਸਟੇਟ, ਸਾਡੇ ਸੂਬੇ ਨੂੰ ਅਸੀਂ ਬੇਹੱਦ ਜ਼ਿਆਦਾ ਖੁਸ਼ਹਾਲ ਕਰਨਾ ਚਾਹੁੰਦੇ ਹਾਂ। ਭਲਾ ਤੁਸੀਂ ਆਪ ਦੇਖੋ, ਪੰਜਾਬ ਦੀ ਪੁਲਿਸ ਤਾਂ ਨਹੀਂ ਇਹਦੇ ਵਿੱਚ ਰਲੀ ਹੋ ਸਕਦੀ। ਉਹਨਾਂ ਨੂੰ ਤਾਂ ਪਤਾ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਪਰ ਇੱਥੇ ਹੁਣ ਇਲਜ਼ਾਮ ਸੁਖਬੀਰ ਬਾਦਲ ਤੇ ਲੱਗੇ ਨੇ। ਸੁਖਬੀਰ ਬਾਦਲ ਤੇ ਇਲਜ਼ਾਮ ਕਿਹੜੇ ਲੱਗੇ ਨੇ, ਉਹ ਤੁਹਾਨੂੰ ਸੁਣਾ ਦਿੰਨੇ ਆ। ਔਰ ਸਾਡੇ ਪੰਜਾਬ ਪ੍ਰਤੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੇ ਕੀ ਐਲਾਨ ਕਰ ਦਿੱਤਾ ਠੀਕ ਇੱਕ ਘੰਟਾ ਪਹਿਲਾਂ, ਉਹ ਬਿਆਨ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਕਿਉਂਕਿ ਇਸ ਬਿਆਨ ਨੂੰ ਬੜੀ ਗੌਰ ਦੇ ਨਾਲ ਸੁਣਨਾ ਤੇ ਸਮਝਣਾ ਕਿ ਜਰਾ ਇਹ ਮਾਮਲਾ ਗੜਬੜ ਹੈ। ਇੱਕ ਪਾਸੇ ਤਾਂ ਹੁਣ ਦੇਖੋ ਉਹ ਲੋਕ ਕਿਵੇਂ ਕਹਿਣਗੇ ਜਿਨ੍ਹਾਂ ਨੂੰ ਸਹੂਲਤਾਂ ਆਲਰੇਡੀ ਮਿਲ ਰਹੀਆਂ ਨੇ ਤੇ ਔਰ ਹੁਣ ਮਿਲਣਗੀਆਂ।
ਤਾਂ ਹੁਣ ਇਹਦੇ ਵਿੱਚ ਕਈ ਸਾਡੇ ਕਿਸਾਨ, ਕਈ ਸਾਡੇ ਗਰੀਬ, ਹੋਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਬਾਰੇ ਜਿਨ੍ਹਾਂ ਬਾਰੇ ਪ੍ਰਧਾਨ ਮੰਤਰੀ ਬੋਲੇ ਨੇ। ਪਹਿਲਾਂ ਮੈਂ ਤੁਹਾਨੂੰ ਪ੍ਰਧਾਨ ਮੰਤਰੀ ਦਾ ਬਿਆਨ ਸੁਣਾ ਦਿਆਂ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਇਲਜ਼ਾਮ ਆਮ ਆਦਮੀ ਪਾਰਟੀ ਦੁਆਰਾ ਲਗਾਇਆ ਗਿਆ। ਕੀ ਇਲਜ਼ਾਮ ਲਾਇਆ ਗਿਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਸੁਣੋ।
सत्रह लाख करोड़ रुपए का प्रावधान किया गया है। इससे गांव, गरीब, किसान, नौजवान सभी को फायदा होगा। इंफ्रास्ट्रक्चर निर्माण पर लगने वाला हर रुपया रोजगार के अनेक नए अवसर बनाता है। गांव में गरीब का घर बनता है तो मिस्त्री हो, गाड़ी वाले हो, स्थानीय दुकानदार हो, सबको सबको फायदा होता है। गांव की सड़कें अच्छी होगी तो मंडी तक उपज पहुंचाना आसान होगा और इन सब का फायदा यहां आप सभी को मिलेगा। साथियों, बीते सालों में हमारी सरकार ने गरीबों और मध्यम वर्ग को सस्ता और अच्छा इलाज देने में बहुत ध्यान दिया है।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੇ ਇਹ ਲੋਕ ਗੱਲ ਕਹਿੰਦੇ ਆ ਨਾ ਕਈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਪ੍ਰਤੀ ਕੁਝ ਨਹੀਂ ਕਰ ਸਕਦੇ, ਪਰ ਮੈਂ ਦੱਸਣਾ ਚਾਹੂੰਗਾ, ਦੇਖੋ, ਚਾਹੇ ਜ਼ੀਰੋ ਗਰਾਊਂਡ ਤੇ ਰਿਪੋਰਟਿੰਗ ਕਰ ਲਓ, ਉੱਥੋਂ ਵੀ ਤੁਹਾਨੂੰ ਇਹੀ ਗੱਲ ਮਿਲਣੀ ਹੈ। ਜ਼ੀਰੋ ਗਰਾਊਂਡ ਤੇ ਜਾਓਗੇ ਤਾਂ ਬਹੁਤ ਸਾਰੇ ਸਾਡੇ ਗਰੀਬ ਵਰਗ ਦੇ ਲੋਕ ਆ ਜਿਹੜੇ, ਉਹਨਾਂ ਨੂੰ ਬਹੁਤ ਵੱਡੀਆਂ ਸਹੂਲਤਾਂ ਆਲਰੇਡੀ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਔਰ ਅੱਜ ਵੀ ਉਹ ਜਿਹੜੀਆਂ ਸਹੂਲਤਾਂ ਨੇ ਮਿਲ ਰਹੀਆਂ ਨੇ। ਇਸ ਗੱਲਾਂ ਦਾ ਫਾਇਦਾ ਇਕੱਲੇ ਗਰੀਬ ਲੋਕਾਂ ਨੂੰ ਹੀ ਨਹੀਂ, ਬਲਕਿ ਨਾਲ ਹੀ ਨਾਲ ਦੇਸ਼ ਦੇ ਜਿੰਨੇ ਵੀ ਕਿਸਾਨ ਨੇ ਉਹਨਾਂ ਲਈ ਵੀ ਬਹੁਤ ਵੱਡਾ ਇੱਕ ਪ੍ਰਾਵਧਾਨ ਇਹਨਾਂ ਹੀ ਸਤਾਰਾਂ ਸੌ ਕਰੋੜ ਦੇ ਅੰਦਰ ਦਿੱਤਾ ਗਿਆ। ਉਹਦੇ ਵਿੱਚ ਹਰ ਇੱਕ ਵਿਅਕਤੀ ਦਾ, ਹਰ ਇੱਕ ਨਾਗਰਿਕ ਦਾ ਹਿੱਸਾ ਹੈਗਾ, ਜਿਹੜਾ ਕਿ ਬਜਟ ਦੇ ਰੂਪ ਦੇ ਵਿੱਚ। ਪਰ ਹੁਣ ਇੱਕ ਪਾਸੇ ਵਿਰੋਧੀ ਧਿਰਾਂ ਨੇ, ਸਾਡੇ ਪੰਜਾਬ ਦੀ ਸਰਕਾਰ ਵੀ ਤਾਂ ਇਹ ਗੱਲ ਕਹਿ ਰਹੀ ਹੈ ਆ ਜਿਹੜਾ ਕਿ ਕੇਂਦਰ ਨੇ ਹੁਣ ਵਾਲੇ ਬਜਟ ਦੇ ਵਿੱਚ ਪੇਸ਼ ਨਹੀਂ ਕੀਤਾ।
ਤਾਂ ਦੱਸਣਾ ਚਾਹਾਂਗੇ, ਚਾਹੇ ਇਸ ਬਜਟ ਦੇ ਅੰਦਰ ਨਹੀਂ ਹੈ, ਪਰ ਜਿਹੜੀਆਂ ਸਹੂਲਤਾਂ ਪੰਜਾਬ ਪ੍ਰਤੀ ਕੇਂਦਰ ਵੱਲੋਂ ਆ ਰਹੀਆਂ ਨਾ, ਉਹ ਬਹੁਤ ਹੀ ਵੱਡੀਆਂ ਨੇ, ਅਹਿਮ ਨੇ ਔਰ ਉਹਨਾਂ ਲੋਕਾਂ ਲਈ ਨੇ, ਬਿਲਕੁਲ ਜਿਹੜੇ ਗਰੀਬ ਲੋਕ ਨੇ, ਜਿਹੜੇ ਆਪਣਾ ਮਕਾਨ ਖੁਦ ਨਹੀਂ ਬਣਾ ਸਕਦੇ, ਉਹਨਾਂ ਲੋਕਾਂ ਲਈ ਕੇਂਦਰ ਦੀ ਇੱਕ ਬਹੁਤ ਵੱਡੀ ਮਦਦ ਹੈ। ਇਸ ਗੱਲ ਤੋਂ ਵੀ ਮੂੰਹ ਨਹੀਂ ਫੇਰਿਆ ਜਾ ਸਕਦਾ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਗਰੀਬ ਲੋਕਾਂ ਨੂੰ ਸਹਾਇਤਾ ਕੇਂਦਰ ਵੱਲੋਂ ਤਾਂ ਦਿੱਤੀ ਗਈ ਹੈ। ਪਰ ਸੁਖਬੀਰ ਸਿੰਘ ਬਾਦਲ ਤੇ ਆਜੋ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮਿਸ਼ਨ ਪੰਜਾਬ ਦੀ ਪੁਲਿਸ ਨੇ ਚਲਾਇਆ। ਪੁਲਿਸ ਦੇ ਮਿਸ਼ਨ ਨੂੰ ਵੀ ਝੂਠਾ ਕਰਾਰ ਦੇ ਰਹੇ ਸੀ ਸੁਖਬੀਰ ਸਿੰਘ ਬਾਦਲ, ਪਰ ਉਹਨਾਂ ਦੇ ਉੱਤੇ ਅੱਜ ਇੱਕ ਪੰਜਾਬ ਦੀ ਸਰਕਾਰ ਦੇ ਇੱਕ ਨੁਮਾਇੰਦੇ ਦਾ ਬਿਆਨ ਆ ਚੁੱਕਿਆ। ਸੁਖਬੀਰ ਬਾਦਲ ਤੇ ਇਲਜ਼ਾਮ ਕੀ ਲੱਗੇ ਨੇ, ਸੁਣੋ ਜਰਾ ਧਿਆਨ ਦੇ ਨਾਲ, ਕਿਉਂਕਿ ਇਹ ਇਲਜ਼ਾਮ ਧਾਲੀਵਾਲ ਸਾਹਿਬ ਲਾ ਰਹੇ ਨੇ। ਸੁਣੋ।
ਤੁਸੀਂ ਕੱਲ੍ਹ ਤੇ ਪਰਸੋਂ ਜਿਹੜੀਆਂ ਨਿਊਜ਼ ਦੇਖੀਆਂ, ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇੱਕ ਬਹੁਤ ਵੱਡੀ ਜੰਗ ਜਿਹੜੀ ਹੈ ਉਹ ਗੈਂਗਸਟਰਾਂ ਦੇ ਖਿਲਾਫ ਔਰ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੈ, ਔਰ ਸਾਡਾ ਤਹੱਈਆ ਹੀ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ। ਪਰ ਤੁਸੀਂ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ, ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ। ਉਸ ਵਿਆਹ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਸ ਢੰਗ ਨਾਲ ਗਏ, ਸਰਦਾਰ ਸੁਖਬੀਰ ਸਿੰਘ ਬਾਦਲ, ਧਾਮੀ ਸਾਹਿਬ, ਹੋਰ ਕਈ ਲੀਡਰ ਸੀਗੇ, ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਨੇ ਸ਼ਮੂਲੀਅਤ ਕਰਕੇ ਇਹ ਚੀਜ਼ ਦਰਸਾ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਗੈਂਗਸਟਰ ਖਤਮ ਕਰਦੇ ਹਾਂ, ਤੇ ਅਕਾਲੀ ਦਲ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਕਿੱਦਾਂ ਪਾਲ ਰਿਹਾ, ਕਿੱਦਾਂ ਉਹਨਾਂ ਦੇ ਪਰਿਵਾਰਾਂ ਨਾਲ ਫਿਰ ਰਿਹਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਅਕਾਲੀ ਦਲ ਦੇ ਉੱਤੇ ਗੈਂਗਸਟਰਵਾਦ ਪੈਦਾ ਕਰਨ ਦੇ ਇਲਜ਼ਾਮ ਕਈ ਪਾਸਿਆਂ ਤੋਂ ਲੱਗ ਰਹੇ ਨੇ। ਯਾਨੀ ਇਕੱਲੀ ਆਮ ਆਦਮੀ ਪਾਰਟੀ ਨਹੀਂ, ਬਲਕਿ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਵੀ ਇਹ ਗੱਲ ਸੁਬਾਹ ਜਿਹੜੀ ਕਿ ਮੈਂ ਵੀਡੀਓ ਪਾਈ ਹੈ ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਸੁਖਬੀਰ ਬਾਦਲ ਦੇ ਰਾਜ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਗੈਂਗਸਟਰਵਾਦ ਉਹਨਾਂ ਨੇ ਪੈਦਾ ਕੀਤਾ। ਇਹ ਗੱਲਾਂ ਕਈ ਪਾਸਿਆਂ ਤੋਂ ਸੁਖਬੀਰ ਬਾਦਲ ਦੇ ਉੱਤੇ ਜਾ ਲੱਗੀਆਂ ਨੇ। ਤਾਂ ਹੁਣ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।